ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ, ਪੁਲਿਸ ਮੁਲਾਜ਼ਮ ਮਾਰਤਾ, ਮੇਰਾ ਭਾਈ ਮਾਰਤਾ। ਕਿਵੇਂ ਮਾਰਤਾ? ਸ਼ਹਿਰ ਦੇ ਵਿੱਚ ਐਡੀ ਕੀ ਦੁਸ਼ਮਣੀ, ਐਡੀ ਕੀ ਲੜਾਈ ਹੋ ਗਈ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ?
ਵਾਲਾ ਵੀ ਸੇਫ ਨਹੀਂ।
ਪੁਲਿਸ ਵਾਲਾ ਵੀ ਸੇਫ ਨਹੀਂ ਹੈਗਾ ਇੱਥੇ। ਹੋਰ ਦੱਸੋ ਕੀ ਹੈ?
ਮਾਰਦਾ ਕੀ ਗਲਤੀ ਸੀ, ਐਡੀ ਕੀ ਕਸੂਰ ਸੀ, 6 ਫੁੱਟ ਦਾ ਮੁੰਡਾ ਮਾਰਦਾ ਜੀ। ਸ਼ਹਿਰ ਦੇ ਵਿੱਚ ਮਾਰਦਾ ਜੀ ਬੰਦਾ, ਦੇਖੋ ਜੀ ਕਿੱਦਾਂ ਬੰਦਾ ਮਾਰਦਾ।
ਸਾਨੂੰ ਤਾਂ ਹੁਣ ਫੋਨ ਆਇਆ, ਅਸੀਂ ਤਾਂ ਬੈਠੇ ਸੀ, ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ।
ਸਾਰੇ ਪਰਿਵਾਰ ਦਾ ਸੱਤ ਗੁਣਾ ਪਰਿਵਾਰ ਤੇਰਾ ਮਾਰਤਾ।
ਚਾਕੂ ਮਾਰ ਕੇ ਮਾਰਤਾ। ਮੇਰਾ ਭਰਾ ਪੁਲਿਸ ਮੁਲਾਜ਼ਮ ਸੀਗਾ, ਕੱਲ ਪਰੇਡ ਤੇ ਜਾਣਾ ਸੀ ਇਹਨੇ।
ਸਿਰਫ ਇੰਨਾ ਕੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਆਫੀਸਰ ਸੀਗਾ, ਕਾਂਸਟੇਬਲ, ਉਹਦੀ ਡੈਥ ਹੋਈ ਹੈ।
ਸਰ, ਚੱਲ ਨਹੀਂ ਰਹੀ ਨਾ, ਚੱਲ ਨਹੀਂ ਰਹੀ।
ਹਾਂ, ਹੁਣ ਤਾਂ ਬੰਦਿਆਂ ਵਾਂਗੂ ਇੱਥੇ ਆ ਜਾ, ਥਾਣੇ ਆ ਜਾ। ਹਾਂ।
ਪੁਲਿਸ ਮੁਲਾਜ਼ਮ ਸੀਗਾ। ਸਾਨੂੰ ਤਾਂ ਫੋਨ ਆਇਆ ਕਿ ਉਹਨੂੰ ਕਿਸੇ ਨੇ ਪਿੱਛੋਂ ਆ ਕੇ ਮਾਰਤਾ। ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਹੈ? ਮੈਨੂੰ ਲੱਭ ਕੇ ਦਿਓ ਕਿਸ ਬੰਦੇ ਨੇ ਉਹਨੂੰ ਮਾਰਿਆ। ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ, ਪੁਲਿਸ ਮੁਲਾਜ਼ਮ ਮਾਰਤਾ, ਮੇਰਾ ਭਾਈ ਮਾਰਤਾ। ਕਿਵੇਂ ਮਾਰਤਾ? ਸ਼ਹਿਰ ਦੇ ਵਿੱਚ ਐਡੀ ਕੀ ਦੁਸ਼ਮਣੀ, ਐਡੀ ਕੀ ਲੜਾਈ ਹੋ ਗਈ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ?
ਪੁਲਿਸ ਵਾਲਾ ਵੀ ਸੇਫ ਨਹੀਂ।
ਪੁਲਿਸ ਵਾਲਾ ਵੀ ਸੇਫ ਨਹੀਂ ਹੈਗਾ ਇੱਥੇ। ਹੋਰ ਦੱਸੋ ਕੀ ਹੈ?
ਕਿੱਥੇ ਡਿਊਟੀ ਕਰਦੇ ਸੀ ਉਹ?
ਪਟਿਆਲੇ ਡਿਊਟੀ ਕਰਦੇ ਸੀਗੇ ਉਹ।
ਪਰੇਡ ਤੇ ਜਾਣਾ ਸੀ ਕੱਲ।
ਕੱਲ ਪਰੇਡ ਤੇ ਜਾਣਾ ਸੀ, 26 ਜਨਵਰੀ ਦੀ ਡਿਊਟੀ ਸੀ ਉਹਦੀ।
ਛੋਟਾ ਜਿਹਾ ਬੱਚਾ ਉਹਦਾ ਬਾਈ।
ਸਾਨੂੰ ਤਾਂ ਹੁਣ ਫੋਨ ਆਇਆ, ਅਸੀਂ ਤਾਂ ਬੈਠੇ ਸੀ, ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ।
ਤੁਸੀਂ ਕੀ ਮੰਗ ਕਰਦੇ ਹੁਣ ਜਿਹੜੇ ਆਰੋਪੀ ਨੇ ਉਹਨਾਂ ਦੇ ਖਿਲਾਫ ਕੀ ਮੰਗ ਕਰਦੇ?
ਆਰੋਪੀ ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ। ਆਰੋਪੀ ਤੁਸੀਂ ਲੱਭੋ, ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਪੁਲਿਸ ਮੁਲਾਜ਼ਮ ਮਾਰਤਾ ਐਡਾ 6 ਫੁੱਟ ਦਾ, ਲੱਭੋ ਕਿਹਨੇ ਮਾਰਿਆ, ਮੈਨੂੰ ਸੀਸੀਟੀਵੀ ਫੁਟੇਜ ਦਿਓ। ਇੰਨਾ ਛੋਟਾ ਜਿਹਾ ਨਾਭਾ ਹੈ, ਉਹਦੇ ਵਿੱਚ ਇੰਨੀ ਕੁ ਗੱਲ ਪਤਾ ਕਰਾ ਕੇ ਦਿਖਾ ਦਿਓ ਬਸ ਕਿਹਨੇ ਮਾਰਿਆ। ਅਸੀਂ ਉਹਦੀ ਫੈਮਿਲੀ ਨੂੰ ਨਹੀਂ ਛੱਡਾਂਗੇ।
हाँ, इसके मौत का कारण तो पोस्टमार्टम के बाद ही पता लगेगा। बाकी तो इसके दो वुंड दिख रहे थे छाती पे, दोनों तरफ चाकू से वार किया गया है। बाकी तो पोस्टमार्टम के पता लगेगा कारण क्या है।
ਕਿੰਨੇ ਵਾਰ ਕੀਤੇ ਹੋਏ ਨੇ ਚਾਕੂ ਕਿੱਡੇ?
दो दो होल दिख रहे हैं दोनों साइड में, लेफ्ट और राइट। ये आइडिया नहीं हो तो पोस्टमार्टम के बाद पता लगेगा। हाँ, हमारे पास ब्राउट डेड आए हैं ये। अमनदीप सिंह नाम था इनका।
ਇਹਦੇ ਨਾਲ
ਬ੍ਰਦਰ ਸੀਗਾ ਕੌਣ?
हाँ, नवदीप सिंह नाम से एक भाई भी आया था।
ਨਵਦੀਪ ਸਿੰਘ।
हाँ, जिसको भी सर पे चोट वगैरह आई है।
ਉਸ ਤੇ ਵੀ ਕਾਫੀ ਸਟਿਚ ਲੱਗੇ ਨੇ?
हाँ, टाके वगैरह लगे हैं।
ਸਟਿਚ ਲੱਗੇ ਨੇ ਜੀ ਉਹਦੇ?
उसके 5 से 6 के अराउंड लगे हैं।
ਸੀਰੀਅਸ ਤਾਂ ਨਹੀਂ ਹੈ ਉਹ?
सीरियस वगैरह तो नहीं है, बस पर्चा वगैरह हुआ है उसका।
ਇਹ ਇੱਕ ਆਫੀਸਰ ਕਲੋਨੀ ਪਟਿਆਲਾ ਵਿਖੇ ਇੱਕ ਕਾਂਸਟੇਬਲ ਅਮਨ ਨਾਮ ਦਾ ਲੜਕਾ ਹੈ, ਉਹ ਪੋਸਟਡ ਹੈ ਉੱਥੇ ਸੀ। ਉਹਦੀ ਅੱਜ ਮੈਂ ਗੇਟ ਨਾਭਾ ਕੋਲ ਕੋਈ ਰੋਡ ਰੇਜ ਹੋਈ ਹੈ, ਜੋ ਹੁਣ ਤੱਕ ਸਮਝ ਆਇਆ ਹੈ, ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ। ਬਾਕੀ ਹਲੇ ਤਾਂ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਹਾਂ। ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ, ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਨਾ ਹੈ। ਹਲੇ ਸਿਰਫ ਇੰਨਾ ਕੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਆਫੀਸਰ ਸੀਗਾ ਕਾਂਸਟੇਬਲ, ਉਹਦੀ ਡੈਥ ਹੋਈ ਹੈ।
ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰ ਰਿਹਾ ਸੀਗਾ?
ਆਫੀਸਰ ਕਲੋਨੀ 'ਚ ਦੱਸਿਆ ਜਾ ਰਿਹਾ, ਪਰ ਹਲੇ ਰਿਕਾਰਡ ਚੈੱਕ ਕਰਨਾ ਬਾਕੀ ਹੈ।
ਇਹਦੇ ਭਰਾ ਦੇ ਵੀ ਮਾਰੀਆਂ ਨੇ ਸੱਟਾਂ, ਉਹਦੇ ਵੀ ਕਾਫੀ।
ਮੈਂ ਜਸਟ ਹੁਣੀ ਆਇਆ ਹੀ ਹਾਂ, ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲਈਏ ਤੇ ਜਿਵੇਂ ਇਨਫੋਰਮੇਸ਼ਨ ਮੈਨੂੰ ਆਈ ਹੈ, ਮੈਂ ਨਾਲ ਦੀ ਨਾਲ ਇਮੀਡੀਏਟਲੀ ਉਰੇ ਪਹੁੰਚ ਗਿਆ ਸੀ। ਹੁਣ ਇੱਕ ਵਾਰ ਦੇਖ ਲਈਏ।
ਕਤਲ ਕਾਹਦੇ ਨਾਲ ਕੀਤਾ? ਕਤਲ ਕਾਹਦੇ ਨਾਲ ਕੀਤਾ ਗਿਆ ਕੁਛ?
ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ ਜਾਂਚ ਕਰ ਲੈਣ ਦਿਓ, ਫਿਰ ਮੈਂ ਤੁਹਾਨੂੰ ਸਾਰਾ ਕੁਝ ਸੈਪਰੇਟਲੀ ਦੱਸ ਦਾਂਗਾ। ਪਲੀਜ਼ ਮੈਨੂੰ ਦੇਖ ਲੈਣ ਦਿਓ ਇੱਕ ਵਾਰ ਪਲੀਜ਼।